ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਦੇ ਐਰੀਜ਼ੋਨਾ 'ਚ ਉਪ ਰਾਸ਼ਟਰਪਤੀ ਤੇ ਡੈਮੋਕ੍ਰੈਟਿਕ ਪਾਰਟੀ ਦੀ ਉਮੀਦਵਾਰ ਕਮਲਾ ਹੈਰਿਸ ਦੇ ਪ੍ਰਚਾਰ ਦਫ਼ਤਰ 'ਚ ਗੋਲੀਬਾਰੀ ਹੋਈ ਹੈ। ਪੁਲਿਸ ਨੇ ਇਸ ਦੀ ਪੁਸ਼ਟੀ ਕੀਤੀ ਹੈ। ਅੱਧੀ ਰਾਤ ਤੋਂ ਬਾਅਦ ਕਿਸੇ ਨੇ ਗੋਲੀ ਚਲਾ ਦਿੱਤੀ। ਹਾਲਾਂਕਿ ਇਸ ਦੌਰਾਨ ਦਫ਼ਤਰ ਦੇ ਅੰਦਰ ਕੋਈ ਵੀ ਮੌਜੂਦ ਨਹੀਂ ਸੀ, ਪਰ ਇਸ ਘਟਨਾ ਤੋਂ ਬਾਅਦ ਇਮਾਰਤ ਦੇ ਅੰਦਰ ਕੰਮ ਕਰਨ ਵਾਲੇ ਤੇ ਆਸ-ਪਾਸ ਰਹਿਣ ਵਾਲੇ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਚਿੰਤਾ ਪੈਦਾ ਹੋ ਗਈ ਹੈ। ਜਾਸੂਸ ਹੁਣ ਮੌਕੇ ਤੋਂ ਸਬੂਤ ਇਕੱਠੇ ਕਰ ਰਹੇ ਨੇ। ਪੁਲਿਸ ਨੇ ਦੱਸਿਆ ਕਿ ਖੇਤਰ 'ਚ ਕਰਮਚਾਰੀਆਂ ਤੇ ਹੋਰਾਂ ਦੀ ਸੁਰੱਖਿਆ ਨੂੰ ਵਧਾਉਣ ਲਈ ਵਾਧੂ ਕਦਮ ਚੁੱਕੇ ਜਾ ਰਹੇ ਨੇ। ਦਫ਼ਤਰ 'ਚ ਕੰਮ ਕਰਦੇ ਮੁਲਾਜ਼ਮਾਂ ਨੇ ਗੋਲੀ ਚੱਲਣ ਦੀ ਸੂਚਨਾ ਦਿੱਤੀ। ਉਹਨਾਂ ਨੇ ਦੱਸਿਆ ਕਿ ਅਜਿਹਾ ਜਾਪਦਾ ਹੈ ਕਿ ਗੋਲੀਆਂ ਸਾਹਮਣੇ ਦੀਆਂ ਖਿੜਕੀਆਂ ਰਾਹੀਂ ਚਲਾਈਆਂ ਗਈਆਂ ਸਨ। ਦਫ਼ਤਰ 'ਚ ਅਜਿਹੀ ਘਟਨਾ ਦੂਜੀ ਵਾਰ ਵਾਪਰੀ ਹੈ। ਪੁਲਿਸ ਨੇ ਦੱਸਿਆ ਕਿ ਇਸ ਤੋਂ ਪਹਿਲਾਂ 16 ਸਤੰਬਰ ਨੂੰ ਅੱਧੀ ਰਾਤ ਤੋਂ ਥੋੜ੍ਹੀ ਦੇਰ ਬਾਅਦ ਬੀਬੀ ਗਨ ਨਾਲ, ਪੈਲਟ ਗਨ ਨਾਲ ਮੋਹਰਲੀਆਂ ਖਿੜਕੀਆਂ ਤੇ ਗੋਲੀਬਾਰੀ ਕੀਤੀ ਗਈ ਸੀ। ਇਹਨਾਂ ਦੋਵਾਂ ਘਟਨਾਵਾਂ ਤੋਂ ਬਾਅਦ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ। ਇਹ ਘਟਨਾ ਸਾਬਕਾ ਰਾਸ਼ਟਰਪਤੀ ਤੇ ਰਿਪਬਲਿਕਨ ਉਮੀਦਵਾਰ ਡੋਨਲਡ trump ਤੇ ਦੂਜੇ ਹਮਲੇ ਦੀ ਸਾਜ਼ਿਸ਼ ਦੇ ਕੁਝ ਸਮੇਂ ਬਾਅਦ ਵਾਪਰੀ ਹੈ। ਇਸ ਘਟਨਾ 'ਚ ਹਵਾਈ ਨਿਵਾਸੀ ਰਿਆਨ ਰੂਥ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਸ ਤੋਂ ਪਹਿਲਾਂ ਪੈਂਸਿਲਵੇਨੀਆ 'ਚ ਇੱਕ ਰੈਲੀ ਦੌਰਾਨ ਵੀ trump ਤੇ ਗੋਲੀ ਚਲਾਈ ਗਈ ਸੀ, ਜਿਸ 'ਚ ਉਹ ਵਾਲ-ਵਾਲ ਬਚ ਗਏ ਸਨ। ਅਮਰੀਕਾ 'ਚ ਕੀਤੇ ਗਏ ਇੱਕ ਨਵੇਂ ਸਰਵੇਖਣ ਅਨੁਸਾਰ ਏਸ਼ੀਆਈ ਅਮਰੀਕੀ, ਹਵਾਈ ਦੀ ਮੂਲ ਨਿਵਾਸੀ ਤੇ ਪ੍ਰਸ਼ਾਂਤ ਟਾਪੂ ਦੀ ਵੋਟਰ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੂੰ ਸਾਬਕਾ ਰਾਸ਼ਟਰਪਤੀ ਡੋਨਲਡ trump ਦੇ ਮੁਕਾਬਲੇ ਵਧੇਰੇ ਯੋਗ ਉਮੀਦਵਾਰ ਮੰਨਿਆ ਜਾ ਰਿਹਾ ਹੈ। ਏਸ਼ੀਅਨ ਅਮਰੀਕਨ ਅਤੇ ਪੈਸੀਫਿਕ ਆਈਲੈਂਡਰ ਵੋਟਰ ਵੀ ਮੰਨਦੇ ਨੇ ਕਿ ਹੈਰਿਸ ਇੱਕ ਅਜਿਹੀ ਉਮੀਦਵਾਰ ਹੈ ਜੋ ਉਹਨਾਂ ਦੇ ਪਿਛੋਕੜ ਅਤੇ ਨੀਤੀਗਤ ਵਿਚਾਰਾਂ ਨੂੰ ਬਿਹਤਰ ਢੰਗ ਨਾਲ ਪੇਸ਼ ਕਰਦੀ ਹੈ। AAPI data ਅਤੇ API vote ਦੇ ਇੱਕ ਨਵੇਂ ਪੋਲ 'ਚ ਪਾਇਆ ਗਿਆ ਹੈ ਕਿ ਲਗਭਗ 10 ਚੋਂ 6 AAPI ਵੋਟਰਾਂ ਦੀ ਹੈਰਿਸ ਬਾਰੇ ਬਹੁਤ ਜਾਂ ਕੁਝ ਹੱਦ ਤੱਕ ਅਨੁਕੂਲ ਰਾਏ ਹੈ, ਜਦਕਿ ਲਗਭਗ ਇੱਕ ਤਿਹਾਈ ਦੀ ਕੁਝ ਹੱਦ ਤੱਕ ਜਾਂ ਬਹੁਤ ਕੁਝ ਦੀ ਉਲਟ ਰਾਏ ਹੈ। ਹਰ 10 AAPI ਵੋਟਰਾਂ ਚੋਂ 3 ਦੀ trump ਪ੍ਰਤੀ ਸਕਾਰਾਤਮਕ ਰਾਏ ਹੈ ਤੇ ਲਗਭਗ 2/3 ਦੀ ਨਕਾਰਾਤਮਕ ਰਾਏ ਹੈ। ਇਹ ਅਕਤੂਬਰ 2023 ਤੋਂ ਹੈਰਿਸ ਦੇ ਪੱਖ 'ਚ ਸੁਧਾਰ ਨੂੰ ਦਰਸਾਉਂਦਾ ਹੈ, ਜਦੋਂ ਇੱਕ AP NORC AAPI data ਸਰਵੇਖਣ 'ਚ ਪਾਇਆ ਗਿਆ ਕਿ ਲਗਭਗ ਅੱਧੇ ਆਪੀ ਬਾਲਗਾਂ ਦੀ ਉਸ ਬਾਰੇ ਕੁਝ ਹੱਦ ਤੱਕ ਜਾਂ ਬਹੁਤ ਅਨੁਕੂਲ ਰਾਏ ਸੀ। ਹਾਲਾਂਕਿ ਇਸ ਸਮੂਹ 'ਚ trump ਬਾਰੇ ਰਾਏ ਸਥਿਰ ਹੈ। ਹੈਰਿਸ ਗੈਰ ਗੋਰੇ ਤੇ ਦੱਖਣੀ ਏਸ਼ੀਆਈ ਅਮਰੀਕੀ ਹਨ ਤੇ ਉਸ ਨੇ ਜਾਰਜੀਆ ਵਰਗੇ ਪ੍ਰਮੁੱਖ ਰਾਜਾਂ 'ਚ AAPI ਵੋਟਰਾਂ ਨੂੰ ਇਕੱਠਾ ਕੀਤਾ ਹੈ, ਜਿੱਥੇ ਉਹਨਾਂ ਦੀ ਗਿਣਤੀ ਵਧ ਰਹੀ ਹੈ, ਪਰ ਪੋਲ ਦਰਸਾਉਂਦਾ ਹੈ ਕਿ AAPI ਵੋਟਰਾਂ ਨੂੰ trump ਨਾਲੋਂ ਹੈਰਿਸ 'ਚ ਆਪਣੀ ਸੱਭਿਆਚਾਰਕ ਪਛਾਣ ਪ੍ਰਤੀਬਿੰਬਤ ਦੇਖਣ ਦੀ ਜ਼ਿਆਦਾ ਸੰਭਾਵਨਾ ਹੈ। AAPI ਵੋਟਰਾਂ 'ਚੋਂ ਅੱਧੇ ਦਾ ਕਹਿਣਾ ਹੈ ਕਿ ਹੈਰਿਸ ਉਹਨਾਂ ਦੇ ਪਿਛੋਕੜ ਤੇ ਸੱਭਿਆਚਾਰ ਨੂੰ ਬਿਹਤਰ ਢੰਗ ਨਾਲ ਪੇਸ਼ ਕਰਦੀ ਹੈ, ਜਦਕਿ 10 ਚੋਂ ਸਿਰਫ ਇੱਕ ਨੇ trump ਬਾਰੇ ਅਜਿਹਾ ਕਿਹਾ। ਹਾਲਾਂਕਿ ਇਹ ਸਪਸ਼ਟ ਨਹੀਂ ਹੈ ਕਿ ਇਹ ਉਮੀਦਵਾਰਾਂ ਦੀ ਉਹਨਾਂ ਦੀ ਰਾਏ ਨੂੰ ਕਿੰਨਾ ਪ੍ਰਭਾਵਿਤ ਕਰ ਰਿਹਾ ਹੈ। AAPI ਦੇ 10 ਚੋਂ ਸਿਰਫ 3 ਵੋਟਰਾਂ ਦਾ ਕਹਿਣਾ ਹੈ ਕਿ ਹੈਰਿਸ ਦੀ ਏਸ਼ੀਆਈ ਭਾਰਤੀ ਪਛਾਣ ਉਹਨਾਂ ਲਈ ਬਹੁਤ ਮਹੱਤਵਪੂਰਨ ਹੈ। ਪੋਲ ਦਰਸਾਉਂਦਾ ਹੈ ਕਿ ਹੈਰਿਸ ਇੱਕ ਔਰਤ ਹੋਣ ਕਰਕੇ AAPI ਵੋਟਰਾਂ ਲਈ ਉਸ ਦੇ ਨਸਲੀ ਪਿਛੋਕੜ ਨਾਲੋਂ ਵਧੇਰੇ ਮਹੱਤਵਪੂਰਨ ਹੋ ਸਕਦੀ ਹੈ। ਹਾਲਾਂਕਿ ਹੈਰਿਸ ਦੀ ਮੁਹਿੰਮ ਨੇ ਇਸ ਗੱਲ ਤੇ ਜ਼ੋਰ ਦੇਣ ਤੋਂ ਬਚਾਅ ਕੀਤਾ ਹੈ ਕਿ ਉਹ ਪਹਿਲੀ ਮਹਿਲਾ ਰਾਸ਼ਟਰਪਤੀ ਹੋ ਸਕਦੀ ਹੈ। ਸਰਵੇਖਣ ਦਰਸਾਉਂਦਾ ਹੈ ਕਿ ਡੈਮੋਕ੍ਰੈਟਿਕ ਪਾਰਟੀ ਦੇ ਆਗੂ AAPI ਵੋਟਰਾਂ ਤੱਕ ਜ਼ਿਆਦਾ ਪਹੁੰਚ ਕਰ ਰਹੇ ਨੇ। 10 ਚੋਂ 4 AAPI ਵੋਟਰਾਂ ਨੇ ਕਿਹਾ ਹੈ ਕਿ ਪਿਛਲੇ ਸਾਲ ਡੈਮੋਕ੍ਰੈਟਿਕ ਪਾਰਟੀ ਨੇ ਉਹਨਾਂ ਨਾਲ ਸੰਪਰਕ ਕੀਤਾ, ਜਦਕਿ 10 ਚੋਂ ਲਗਭਗ 3 ਨੇ ਰਿਪਬਲਿਕਨ ਪਾਰਟੀ ਬਾਰੇ ਇਹੀ ਕਿਹਾ। ਅਮਰੀਕੀ ਸਿਆਸਤਦਾਨ ਕੈਨੇਡਾ ਅਤੇ ਮੈਕਸੀਕੋ ਤੇ ਜ਼ਬਰਨ ਮਜ਼ਦੂਰਾਂ ਦੁਆਰਾ ਬਣਾਏ ਗਏ ਸਮਾਨ ਦੀ ਦਰਾਮਦ ਨੂੰ ਰੋਕਣ ਲਈ ਦਬਾਅ ਵਧਾ ਰਹੇ ਨੇ। ਜਨਤਕ ਟਿੱਪਣੀਆਂ 'ਚ ਕਈ ਸਿਆਸਤਦਾਨਾਂ ਨੇ ਅੰਕੜਿਆਂ ਦੇ ਨਾਲ ਸਬੂਤ ਦਰਸਾਏ ਨੇ ਕਿ ਕੈਨੇਡਾ ਨੇ ਨਵੇਂ NAFTA 'ਚ ਕੀਤੇ ਵਾਅਦਿਆਂ ਤਹਿਤ ਸਖਤੀਆਂ ਨੂੰ ਲਾਗੂ ਨਹੀਂ ਕੀਤਾ। ਹੁਣ ਇਹ ਮੁੱਦਾ ਉਹਨਾਂ ਨੇ ਕੈਨੇਡਾ ਕੋਲ ਲਿਖਿਤ 'ਚ ਉਠਾਇਆ ਹੈ ਅਤੇ ਉਹ ਇਸ ਮੁੱਦੇ ਨੂੰ 2026 ਤੋਂ ਸ਼ੁਰੂ ਹੋਣ ਵਾਲੀ ਇਸ ਮਹਾਂਦੀਪੀ ਵਪਾਰ ਸਮਝੌਤੇ ਦੀ ਸਮੀਖਿਆ ਨਾਲ ਵੀ ਜੋੜ ਰਹੇ ਨੇ। ਅਮਰੀਕੀ ਕਾਂਗਰਸ ਦੇ 4 ਮੈਂਬਰਾਂ ਨੇ ਉੱਤਰੀ ਅਮਰੀਕੀ ਦੇਸ਼ਾਂ ਦੇ ਵਪਾਰ ਮੰਤਰੀਆਂ ਨੂੰ ਪੱਤਰ ਲਿਖ ਕੇ ਮੰਗ ਕੀਤੀ ਹੈ ਕਿ ਜ਼ਬਰਨ ਮਜ਼ਦੂਰੀ ਨੂੰ ਹੋਰ ਗੰਭੀਰਤਾ ਨਾਲ ਲਿਆ ਜਾਵੇ। ਅਮਰੀਕਾ ਦੀ ਕੈਥਰੀਨ ਤਾਈ, ਮੈਕਸੀਕੋ ਦੇ ਰੈਕਲ ਬਿਊਨੋਰੋਸਟਰੋ ਅਤੇ ਕੈਨੇਡਾ ਦੀ ਮੈਰੀ ਇੰਗ ਨੂੰ ਲਿਖੇ ਇਸ ਪੱਤਰ 'ਚ ਕਿਹਾ ਗਿਆ ਹੈ ਕਿ ਚੀਨ ਵਿੱਚ ਕੈਦ ਵੀਗਰ ਲੋਕਾਂ ਤੇ ਅਜੇ ਵੀ ਜ਼ੁਲਮ ਹੋ ਰਿਹਾ ਹੈ ਤੇ ਉਹਨਾਂ ਨੂੰ ਸਮਾਨ ਬਣਾਉਣ ਲਈ ਮਜਬੂਰ ਕੀਤਾ ਜਾ ਰਿਹਾ ਹੈ। ਉਹਨਾਂ ਨੇ ਟਮਾਟਰ ਉਤਪਾਦਾਂ, ਕਪਾਹ, ਪੋਲੀਸਿਲੀਕੌਨ, ਐਲੂਮੀਨੀਅਮ ਅਤੇ ਸਮੁੰਦਰੀ ਭੋਜਨ ਸਮੇਤ ਕਈ ਵਸਤੂਆਂ ਦੀ ਪਛਾਣ ਕੀਤੀ। ਦੋ ਡੈਮੋਕ੍ਰੇਟ ਸੈਨੇਟਰਾਂ ਜੈਫ ਮਰਕਲੇ ਅਤੇ ਮਾਰਕੋ ਰੂਬੀਓ ਅਤੇ ਦੋ ਰਿਪਬਲਿਕਨ MPs Chris Smith ਤੇ ਜਿਮ ਮੈਕਗਵਰਨ ਨੇ ਆਪਣੀ ਚਿੱਠੀ 'ਚ ਲਿਖਿਆ ਏ ਕਿ ਹੋਰ ਕੰਮ ਕੀਤੇ ਜਾਣ ਦੀ ਲੋੜ ਹੈ। ਇਹ ਭਿਆਨਕ ਵਰਤਾਰਾ ਘੱਟ ਨਹੀਂ ਹੋਇਆ। ਅਮਰੀਕਾ ਨੇ ਹਾਲ ਹੀ 'ਚ ਅਪਣਾਏ ਗਏ ਕਾਨੂੰਨ ਦੇ ਤਹਿਤ ਸ਼ੱਕੀ ਜ਼ਬਰਨ ਮਜ਼ਦੂਰੀ ਤੋਂ ਬਣੇ ਮਾਲ ਦੇ ਹਜ਼ਾਰਾਂ ਸ਼ਿਪਮੈਂਟਸ ਨੂੰ ਰੋਕਿਆ ਏ, ਜਦਕਿ ਕੈਨੇਡਾ ਨੇ ਅਜਿਹੀ ਕੋਈ ਸ਼ਿਪਮੈਂਟ ਨਹੀਂ ਰੋਕੀ। ਪੱਤਰ 'ਚ ਵਿਸ਼ੇਸ਼ ਤੌਰ ਤੇ ਇਹ ਜ਼ਿਕਰ ਕੀਤਾ ਗਿਆ ਕਿ ਅਮਰੀਕਾ ਵੱਲੋਂ ਰੋਕਿਆ ਗਿਆ ਸਮਾਨ ਕਿਵੇਂ ਕੈਨੇਡਾ ਰਾਹੀਂ ਮੁੜ ਉੱਤਰੀ ਅਮਰੀਕਾ 'ਚ ਦਾਖਲ ਹੋ ਰਿਹਾ ਹੈ। ਪੱਤਰ 'ਚ ਖਾਸ ਤੌਰ ਤੇ ਦੱਸਿਆ ਗਿਆ ਹੈ ਕਿ ਅਮਰੀਕਾ 'ਚ ਇੱਕ ਸੋਲਰ ਪੈਨਲਾਂ ਦੀ ਸ਼ਿਪਮੈਂਟਸ ਨੂੰ ਜ਼ਬਰਨ ਮਜ਼ਦੂਰੀ ਤੋਂ ਬਣਿਆ ਸਮਾਨ ਹੋਣ ਕਰਕੇ ਰੋਕਿਆ ਗਿਆ ਸੀ, ਪਰ ਇਸ ਨੂੰ ਕੈਨੇਡਾ 'ਚ ਦਾਖਲ ਕਰ ਲਿਆ ਗਿਆ, ਜਿਸ ਤੋਂ ਬਾਅਦ ਇਹ ਸਮਾਨ ਅਮਰੀਕਾ ਪਹੁੰਚ ਗਿਆ।
ਅਮਰੀਕੀ ਐਮਪੀਜ਼ ਵਪਾਰ ਨੀਤੀ ਤੇ ਕਾਫੀ ਪ੍ਰਭਾਵ ਰੱਖਦੇ ਨੇ। ਅਮਰੀਕੀ ਕਾਨੂੰਨ ਦੇ ਤਹਿਤ ਵਪਾਰਕ ਗੱਲਬਾਤ ਦੌਰਾਨ ਉਹਨਾਂ ਨਾਲ ਸਲਾਹ ਮਸ਼ਵਰਾ ਕਰਨਾ ਜ਼ਰੂਰੀ ਹੁੰਦਾ ਹੈ ਤੇ ਉਹ ਕਿਸੇ ਵੀ ਭਵਿੱਖੀ ਸਮਝੌਤੇ ਨੂੰ ਮਨਜ਼ੂਰੀ ਦੇਣ ਲਈ ਵੋਟ ਪਾਉਂਦੇ ਨੇ। ਜਿਨ੍ਹਾਂ ਚਾਰ ਸਿਆਸਤਦਾਨਾਂ ਨੇ 18 ਸਤੰਬਰ ਨੂੰ ਇਹ ਪੱਤਰ ਲਿਖਿਆ, ਉਹ ਇਸ ਮੁੱਦੇ ਨਾਲ ਨਿੱਜੀ ਤੌਰ ਤੇ ਸ਼ਾਮਲ ਨੇ। ਅਮਰੀਕਾ 'ਚ ਸਾਲ 2022 'ਚ ਲਿਆਂਦੇ ਗਏ ਜ਼ਬਰਨ ਮਜ਼ਦੂਰੀ ਕਾਨੂੰਨ 'ਚ ਇਹਨਾਂ ਦੀ ਮੋਹਰੀ ਭੂਮਿਕਾ ਸੀ ਅਤੇ ਇਹ ਚਾਰੇ ਜਣੇ ਚੀਨ ਅੰਦਰ ਮਨੁੱਖੀ ਅਧਿਕਾਰਾਂ ਤੇ ਨਜ਼ਰ ਰੱਖਣ ਵਾਲੀ ਨਿਰਪੱਖ ਇਕਾਈ Congressional Executive Commission on China ਦੇ ਮੈਂਬਰ ਵੀ ਨੇ। ਉਹਨਾਂ ਦੇ ਹਾਲ ਹੀ 'ਚ ਲਾਗੂ ਕੀਤੇ ਬਿੱਲ ਵੀਗਰ ਜ਼ਬਰਨ ਮਜ਼ਦੂਰੀ ਰੋਕਥਾਮ ਐਕਟ ਨੇ ਚੀਨੀ ਕੈਂਪਾਂ 'ਚ ਮਜ਼ਦੂਰਾਂ ਦੁਆਰਾ ਕਥਿਤ ਤੌਰ ਤੇ ਜ਼ਬਰਨ ਤੌਰ ਤੇ ਬਣਾਏ ਗਏ ਉਤਪਾਦਾਂ ਦੀ ਇੱਕ ਸੂਚੀ ਤਿਆਰ ਕੀਤੀ ਹੈ। ਅਮਰੀਕਾ 'ਚ ਪਹਿਲਾਂ ਹੀ ਲਗਭਗ ਇੱਕ ਸਦੀ ਤੋਂ ਜ਼ਬਰਨ ਮਜ਼ਦੂਰੀ ਨਾਲ ਪੈਦਾ ਕੀਤੀਆਂ ਗਈਆਂ ਵਸਤਾਂ ਨੂੰ ਨਿਸ਼ਾਨਾ ਬਣਾਉਣ ਲਈ ਇੱਕ ਕਾਨੂੰਨ ਮੌਜੂਦ ਹੈ ਤੇ ਇਹ ਦੁਨੀਆ ਭਰ ਦੀਆਂ ਵਸਤੂਆਂ ਤੇ ਲਾਗੂ ਹੁੰਦਾ ਹੈ। ਪਰ ਇਸ ਦਾ ਸਭ ਤੋਂ ਨਵਾਂ ਕਾਨੂੰਨ ਸਖਤ ਨਿਯਮਾਂ ਦੇ ਨਾਲ ਖਾਸ ਤੌਰ ਤੇ ਚੀਨ ਨੂੰ ਨਿਸ਼ਾਨਾ ਬਣਾਉਂਦਾ ਹੈ। ਇਸ ਨਵੇਂ ਬਿੱਲ ਦੇ ਤਹਿਤ ਜੇਕਰ ਇਹਨਾਂ ਵਸਤਾਂ ਦੀ ਕੋਈ ਸ਼ਿਪਮੈਂਟ ਅਮਰੀਕੀ ਬਾਰਡਰ ਤੇ ਰੋਕੀ ਜਾਂਦੀ ਹੈ, ਤਾਂ ਇਸ ਨੂੰ ਪ੍ਰਾਪਤ ਕਰਨ ਲਈ ਆਯਾਤਕ ਨੂੰ ਇਹ ਸਾਬਤ ਕਰਨਾ ਪੈਂਦਾ ਹੈ ਕਿ ਇਹ ਮਾਲ ਅਸਲ ਦੇ ਵਿੱਚ ਜ਼ਬਰਨ ਮਜ਼ਦੂਰੀ ਦੁਆਰਾ ਨਹੀਂ ਬਣਵਾਇਆ ਗਿਆ। ਆਪਣੇ ਪੱਤਰ 'ਚ ਉਕਤ ਚਾਰ ਅਮਰੀਕੀ ਸਿਆਸਤਦਾਨਾਂ ਨੇ ਬਾਕੀ ਉੱਤਰੀ ਅਮਰੀਕੀ ਦੇਸ਼ਾਂ ਨੂੰ ਇਹੀ ਪਹੁੰਚ ਅਪਣਾਉਣ ਲਈ ਆਖਿਆ ਹੈ। ਇਸ ਤੋਂ ਇਲਾਵਾ ਪੱਤਰ 'ਚ ਉੱਤਰੀ ਅਮਰੀਕੀ ਦੇਸ਼ਾਂ ਦਰਮਿਆਨ ਬਿਹਤਰ ਤਾਲਮੇਲ ਅਤੇ ਸਹਿਯੋਗ ਦੀ ਵੀ ਮੰਗ ਕੀਤੀ ਗਈ ਹੈ। ਭਾਰਤ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ G4 ਮੁਲਕਾਂ ਦੇ ਵਿਦੇਸ਼ ਮੰਤਰੀਆਂ ਨਾਲ ਮੁਲਾਕਾਤ ਕੀਤੀ ਅਤੇ ਲਿਖਤੀ ਦਸਤਾਵੇਜ਼ ਆਧਾਰਿਤ ਵਾਰਤਾ ਰਾਹੀਂ ਸੰਯੁਕਤ ਰਾਸ਼ਟਰ ਸੁਰੱਖਿਆ ਕੌਂਸਲ 'ਚ ਤੁਰੰਤ ਸੁਧਾਰ ਲਈ ਇਸ ਸਮੂਹ ਦੀ ਪ੍ਰਤੀਬੱਧਤਾ ਦੁਹਰਾਈ। ਲਿਖਤੀ ਦਸਤਾਵੇਜ਼ ਆਧਾਰਿਤ ਵਾਰਤਾ ਤੋਂ ਭਾਵ ਕਿਸੇ ਸਮਝੌਤੇ ਦੀ ਅਜਿਹੀ ਵਿਸ਼ਾ ਵਸਤੂ ਤਿਆਰ ਕਰਨ ਦੀ ਪ੍ਰਕਿਰਿਆ ਤੋਂ ਹੈ, ਜਿਸ ਨੂੰ ਸਵੀਕਾਰ ਕਰਨ ਅਤੇ ਜਿਸ ਤੇ ਦਸਤਖਤ ਕਰਨ ਲਈ ਸਾਰੀਆਂ ਧਿਰਾਂ ਸਹਿਮਤ ਹੋਣ। G4 ਮੁਲਕਾਂ 'ਚ ਬ੍ਰਾਜ਼ੀਲ, ਜਰਮਨੀ, ਭਾਰਤ ਤੇ ਜਾਪਾਨ ਸ਼ਾਮਲ ਨੇ। ਅਧਿਕਾਰਤ ਯਾਤਰਾ ਤੇ ਅਮਰੀਕਾ ਆਏ ਜੈਸ਼ੰਕਰ ਨੇ ਸੰਯੁਕਤ ਰਾਸ਼ਟਰ ਆਮ ਸਭਾ ਦੇ 79ਵੇਂ ਸੈਸ਼ਨ ਦੇ ਇੱਕ ਪਾਸੇ ਜਾਪਾਨ ਦੀ ਵਿਦੇਸ਼ ਮੰਤਰੀ ਯੋਕੋ ਕਾਮਿਕਾਵਾ, ਜਰਮਨੀ ਦੀ ਵਿਦੇਸ਼ ਮੰਤਰੀ ਐਨਾਲੀਨਾ ਬੇਅਰਬਾਕ ਅਤੇ ਬ੍ਰਾਜ਼ੀਲ ਦੇ ਵਿਦੇਸ਼ ਮੰਤਰੀ ਮਾਇਰੋ ਵੀਏਰਾ ਨਾਲ ਮੁਲਾਕਾਤ ਕੀਤੀ। ਜੈਸ਼ੰਕਰ ਨੇ ਐਕਸ ਤੇ ਲਿਖਿਆ, ਅੱਜ ਨਿਊਯਾਰਕ 'ਚ ਆਪਣੇ ਹਮਰੁਤਬਿਆਂ ਐਨਾਲੇਨਾ ਬੇਅਰਬਾਕ, ਯੋਕੋ ਕਾਮਿਕਾਵਾ ਅਤੇ ਮਾਇਰੋ ਵੀਏਰਾ ਨਾਲ G4 ਵਿਦੇਸ਼ ਮੰਤਰੀਆਂ ਦੀ ਰਵਾਇਤੀ ਮੀਟਿੰਗ 'ਚ ਸ਼ਾਮਲ ਹੋ ਕੇ ਖੁਸ਼ੀ ਹੋਈ। G4 ਨੇ ਲਿਖਤੀ ਦਸਤਾਵੇਜ਼ ਆਧਾਰਿਤ ਵਾਰਤਾ ਰਾਹੀਂ ਸੰਯੁਕਤ ਰਾਸ਼ਟਰ ਸੁਰੱਖਿਆ ਕੌਂਸਲ 'ਚ ਤੁਰੰਤ ਸੁਧਾਰ ਦੀ ਆਪਣੀ ਪ੍ਰਤੀਬੱਧਤਾ ਦੁਹਰਾਈ। ਭਾਰਤ ਸੁਰੱਖਿਆ ਕੌਂਸਲ 'ਚ ਸੁਧਾਰ ਲਈ ਸਾਲਾਂ ਤੋਂ ਕੀਤੀਆਂ ਜਾ ਰਹੀਆਂ ਕੋਸ਼ਿਸ਼ਾਂ 'ਚ ਮੋਹਰੀ ਰਿਹਾ ਹੈ ਤੇ ਉਸ ਦਾ ਕਹਿਣਾ ਹੈ ਕਿ 1945 'ਚ ਸਥਾਪਿਤ 15 ਦੇਸ਼ਾਂ ਦੀ ਕੌਂਸਲ 21ਵੀਂ ਸਦੀ ਦੇ ਮਕਸਦ ਪੂਰੇ ਕਰਨ ਲਈ ਢੁਕਵੀਂ ਨਹੀਂ ਹੈ। ਇਸ ਦਾ ਮੰਨਣਾ ਹੈ ਕਿ ਇਹ ਸਮਕਾਲੀ ਭੂ ਰਾਜਨੀਤਿਕ ਸੱਚਾਈਆਂ ਦੀ ਨਿਸ਼ਾਨਦੇਹੀ ਨਹੀਂ ਕਰਦੀ।
ਧੜਿਆਂ 'ਚ ਵੰਡੀ ਹੋਈ ਸੁਰੱਖਿਆ ਕੌਂਸਲ ਸ਼ਾਂਤੀ ਤੇ ਸੁਰੱਖਿਆ ਚੁਣੌਤੀਆਂ ਨਾਲ ਨਜਿੱਠਣ 'ਚ ਨਾਕਾਮ ਰਹੀ ਹੈ। ਉਸ ਦੇ ਮੈਂਬਰ ਯੂਕਰੇਨ ਜੰਗ ਤੇ ਇਜ਼ਰਾਈਲ ਹਮਾਸ ਜੰਗ ਜਿਹੇ ਮੁੱਦਿਆਂ ਤੇ ਵੰਡੇ ਹੋਏ ਨੇ। ਜੈਸ਼ੰਕਰ ਨੇ ਵੈਨਜ਼ੂਏਲਾ ਤੋਂ ਆਪਣੇ ਹਮਰੁਤਬਾ ਯਵਾਨ ਗਿਲ ਨਾਲ ਵੀ ਊਰਜਾ ਤੇ ਆਰਥਿਕ ਸਹਿਯੋਗ ਤੇ ਹੋਰ ਮੁੱਦਿਆਂ ਤੇ ਗੱਲਬਾਤ ਕੀਤੀ। ਵਿਦੇਸ਼ ਮੰਤਰੀ ਨੇ ਬੰਗਲਾਦੇਸ਼ ਦੇ ਵਿਦੇਸ਼ ਮਾਮਲਿਆਂ ਬਾਰੇ ਸਲਾਹਕਾਰ ਤੌਹੀਦ ਹੁਸੈਨ ਨਾਲ ਮੁਲਾਕਾਤ ਕਰਕੇ ਦੋਵਾਂ ਦੇਸ਼ਾਂ ਦੇ ਦੁਵੱਲੇ ਸਬੰਧਾਂ ਬਾਰੇ ਵੀ ਚਰਚਾ ਕੀਤੀ। ਸਾਬਕਾ ਰਿਪਬਲਿਕਨ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰ ਨਿੱਕੀ ਹੈਲੀ 25 ਸਤੰਬਰ ਤੋਂ ਸ਼ੁਰੂ ਹੋਣ ਵਾਲੇ ਸੀਰੀਅਸ XM ਦੇ ਟ੍ਰਾਇੰਫ ਚੈਨਲ ਤੇ ਨਿੱਕੀ ਹੈਲੇ ਲਾਈਵ ਨਾਮਕ ਇੱਕ ਨਵੇਂ ਹਫ਼ਤਾਵਾਰੀ ਸ਼ੋਅ ਦੀ ਮੇਜ਼ਬਾਨੀ ਕਰੇਗੀ। ਸੀਰੀਅਸ XM ਉੱਤਰੀ ਅਮਰੀਕਾ 'ਚ ਇੱਕ ਪ੍ਰਮੁੱਖ ਆਡੀਓ ਮਨੋਰੰਜਨ ਕੰਪਨੀ ਹੈ, ਜੋ ਲੱਖਾਂ ਸਰੋਤਿਆਂ ਨੂੰ ਸੰਗੀਤ, ਗੱਲਬਾਤ, ਖਬਰਾਂ ਅਤੇ ਖੇਡਾਂ 'ਚ ਲਾਈਵ ਅਤੇ ਔਨ ਡਿਮਾਂਡ ਸਮੱਗਰੀ ਦੀ ਪੇਸ਼ਕਸ਼ ਕਰਦੀ ਹੈ। 1 ਘੰਟੇ ਦਾ ਇਹ ਸ਼ੋਅ ਹਰ ਬੁੱਧਵਾਰ ਸਵੇਰੇ 8 ਵਜੇ ET ਤੇ ਪ੍ਰਸਾਰਿਤ ਹੋਵੇਗਾ ਤੇ ਜਨਵਰੀ 2025 'ਚ ਰਾਸ਼ਟਰਪਤੀ ਦੇ ਉਦਘਾਟਨ ਤੱਕ ਜਾਰੀ ਰਹੇਗਾ। ਹੇਲੀ 2024 ਦੀਆਂ ਚੋਣਾਂ, ਗਲੋਬਲ ਮੁੱਦਿਆਂ ਅਤੇ US ਨੀਤੀਆਂ ਸਮੇਤ ਮਹੱਤਵਪੂਰਨ ਖਬਰਾਂ ਤੇ ਚਰਚਾ ਕਰੇਗੀ। ਸੰਯੁਕਤ ਰਾਸ਼ਟਰ 'ਚ ਸਾਬਕਾ ਅਮਰੀਕੀ ਰਾਜਦੂਤ ਅਤੇ ਦੱਖਣੀ ਕੈਰੋਲੀਨਾ ਦੀ ਗਵਰਨਰ ਹੋਣ ਦੇ ਨਾਤੇ ਹੇਲੀ ਸਾਬਕਾ ਰਾਸ਼ਟਰਪਤੀ ਡੋਨਾਲਡ trump ਅਤੇ ਉਪ ਰਾਸ਼ਟਰਪਤੀ ਕਮਲਾ ਹੈਰਿਸ ਵਰਗੀਆਂ ਸਿਆਸੀ ਹਸਤੀਆਂ ਬਾਰੇ ਆਪਣੇ ਵਿਚਾਰ ਸਾਂਝੇ ਕਰੇਗੀ। ਸ਼ੋਅ ਮਹਿਮਾਨ ਮਾਹਿਰਾਂ ਨੂੰ ਪੇਸ਼ ਕਰੇਗਾ ਅਤੇ ਸਰੋਤਿਆਂ ਨੂੰ ਕਾਲ ਕਰਨ ਅਤੇ ਗੱਲਬਾਤ 'ਚ ਸ਼ਾਮਲ ਹੋਣ ਦੀ ਇਜਾਜ਼ਤ ਦੇਵੇਗਾ। ਹੇਲੀ ਨੇ ਕਿਹਾ ਕਿ ਉਹ ਇੱਕ ਸ਼ੋਅ 'ਚ ਸੀਰੀਅਸ XM ਨਾਲ ਸਾਂਝੇਦਾਰੀ ਕਰਨ ਲਈ ਉਤਸ਼ਾਹਿਤ ਹੈ, ਜੋ ਲੋਕਾਂ ਦੇ ਮੁੱਦਿਆਂ ਨੂੰ ਸਮਝਣ ਅਤੇ ਉਹਨਾਂ ਦੇ ਜੀਵਨ ਨੂੰ ਪ੍ਰਭਾਵਿਤ ਕਰਨ ਵਾਲੇ ਹੱਲ ਲੱਭਣ 'ਚ ਮਦਦ ਕਰਦਾ ਹੈ। ਉਹ ਮੰਨਦੀ ਹੈ ਕਿ ਲੋਕ ਵਾਸ਼ਿੰਗਟਨ DC 'ਚ ਭਟਕਣ ਤੋਂ ਥੱਕ ਗਏ ਨੇ ਅਤੇ ਸਪਸ਼ਟ ਜਾਣਕਾਰੀ ਚਾਹੁੰਦੇ ਨੇ। ਲਾਈਵ ਪ੍ਰਸਾਰਣ ਤੋਂ ਇਲਾਵਾ ਨਿੱਕੀ ਹੇਲੀ ਲਾਈਵ ਸੀਰੀਅਸ XM app ਅਤੇ ਪ੍ਰਮੁੱਖ ਪੋਡਕਾਸਟ ਪਲੇਟਫਾਰਮਾਂ ਤੇ ਮੰਗ ਤੇ ਉਪਲਬਧ ਹੋਵੇਗਾ। ਕੈਨੇਡਾ ਤੇ ਅਮਰੀਕਾ ਨੇ ਘੋਸ਼ਣਾ ਕੀਤੀ ਹੈ ਕਿ ਉਹ ਆਰਕਟਿਕ 'ਚ ਸੀਮਾ ਵਿਵਾਦ ਨੂੰ ਹੱਲ ਕਰਨ ਲਈ ਇੱਕ ਟਾਸਕ ਫੋਰਸ ਬਣਾਉਣਗੇ। ਮੰਗਲਵਾਰ ਨੂੰ ਇੱਕ ਸਾਂਝੇ ਬਿਆਨ 'ਚ ਦੋਹਾਂ ਦੇਸ਼ਾਂ ਨੇ ਕਿਹਾ ਕਿ ਟਾਸਕ ਫੋਰਸ ਮੱਧ ਆਰਕਟਿਕ ਮਹਾਸਾਗਰ 'ਚ ਮਹਾਦੀਪੀ ਸ਼ੈਲਫ 'ਚ ਓਵਰਲੈਪ ਨੂੰ ਸੁਲਝਾਉਣ ਸਮੇਤ ਬਿਊਫੋਰਟ ਸਾਗਰ 'ਚ ਸਮੁੰਦਰੀ ਸੀਮਾ ਤੇ ਗੱਲਬਾਤ ਕਰੇਗੀ। ਬਿਆਨ 'ਚ ਕਿਹਾ ਗਿਆ ਕਿ ਅਲਾਸਕਾ, ਯੂਕੋਨ ਵਾਲਾ ਖੇਤਰ ਤੇ ਉੱਤਰੀ ਪੱਛਮੀ ਪ੍ਰਦੇਸ਼ਾਂ ਦੇ ਉੱਤਰ 'ਚ ਸਥਿਤ ਇਹ ਮੁੱਦਾ ਹੈ। ਇਹ ਵੀ ਕਿਹਾ ਗਿਆ ਕਿ ਕੈਨੇਡਾ ਅਤੇ ਸੰਯੁਕਤ ਰਾਜ ਅਮਰੀਕਾ ਇੱਕ ਅੰਤਮ ਸਮਝੌਤੇ ਲਈ ਸਹਿਯੋਗੀ ਤੌਰ ਤੇ ਕੰਮ ਕਰਨਗੇ, ਜੋ ਸਾਡੀਆਂ ਆਰਕਟਿਕ ਸਮੁੰਦਰੀ ਸੀਮਾਵਾਂ ਬਾਰੇ ਸਪਸ਼ਟਤਾ ਪ੍ਰਦਾਨ ਕਰੇਗਾ, ਮੂਲ ਵਾਸੀ ਲੋਕਾਂ ਸਮੇਤ ਅਮਰੀਕੀਆਂ ਅਤੇ ਕੈਨੇਡੀਅਨਸ ਦੇ ਆਪਸੀ ਲਾਭ ਲਈ ਆਰਕਟਿਕ ਸਰੋਤਾਂ ਦੀ ਜ਼ਿੰਮੇਵਾਰੀ ਸੰਭਾਲ ਅਤੇ ਟਿਕਾਊ ਵਰਤੋਂ ਨੂੰ ਧਿਆਨ 'ਚ ਰੱਖਦੇ ਹੋਏ। ਬਿਆਨ ਦੇ ਅਨੁਸਾਰ ਟਾਸਕ ਫੋਰਸ ਤੋਂ ਇਸ ਗਿਰਾਵਟ 'ਚ ਗੱਲਬਾਤ ਸ਼ੁਰੂ ਕਰਨ ਦੀ ਉਮੀਦ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.